ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਬਲਵਿੰਦਰ ਸਿੰਘ ਸਿਪਰੇ ਤੇ Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਤੇ ਗੱਲ ਅੱਜ ਹੈ ਕਿਸਾਨ ਅੰਦੋਲਨ ਦੀ। ਸ਼ੰਭੂ ਬਾਰਡਰ ਉੱਤੇ ਪਿਛਲੇ ਕਰੀਬ ਦਸ ਮਹੀਨਿਆਂ ਤੋਂ ਕਿਸਾਨ ਅੰਦੋਲਨ ਚੱਲ ਰਿਹਾ ਹੈ। ਸ਼ੰਭੂ ਬਾਰਡਰ ਵੀ ਹੈ ਤੇ ਦੂਜਾ ਖਨੌਰੀ ਵਾਲੇ ਪਾਸੇ ਜੋ ਢਾਬੀ ਗੁੱਜਰਾਂ ਬਾਰਡਰ, ਦੋ ਥਾਵਾਂ ਤੇ ਕਿਸਾਨਾਂ ਦਾ ਮੋਰਚਾ ਜੋ ਚੱਲ ਰਿਹਾ ਹੈ ਪਿਛਲੇ ਫਰਵਰੀ ਤੋਂ ਇਸੇ ਸਾਲ ਦੇ, ਤੇ ਉਹ ਜੋ ਦਸ ਮਹੀਨੇ ਦੇ ਕਰੀਬ ਉਸ ਨੂੰ ਹੋ ਚੱਲੇ ਹਨ। ਉਸ ਵਿੱਚ ਹੁਣ ਅਗਲੇ ਪੜਾਅ 'ਚ ਇਹ ਅੰਦੋਲਨ ਦਾਖਲ ਹੋ ਗਿਆ, ਜਦੋਂ ਕੱਲ੍ਹ ਛੇ ਦਸੰਬਰ ਨੂੰ ਇੱਕ ਸੌ ਇੱਕ ਕਿਸਾਨਾਂ ਦੇ ਜੋ ਮਰਜੀਵੜਿਆਂ ਦਾ ਜਥਾ ਕਿਸਾਨਾਂ ਮੁਤਾਬਕ ਉਹ ਉਹਨਾਂ ਨੇ ਪਹਿਲਾਂ ਜੋ ਐਲਾਨ ਕੀਤਾ ਸੀ ਉਸ ਮੁਤਾਬਕ delhi ਕੂਚ ਦੀ ਕੋਸ਼ਿਸ਼ ਕੀਤੀ, ਪਰ ਹਰਿਆਣਾ ਪੁਲਿਸ ਤੇ ਜਾਂ ਕਹੋ ਹਰਿਆਣਾ ਸਰਕਾਰ ਤੇ ਨਾਲ ਹੀ ਜਿਹਨੂੰ ਕੇਂਦਰ ਸਰਕਾਰ ਦੀ ਵੀ ਹਮਾਇਤ ਹਰ ਪਾਸੇ ਤੋਂ ਹਾਸਲ ਹੈ, ਉਹਨਾਂ ਨੇ ਬੜੇ ਸਖਤੀ ਦੀ ਵਰਤੋਂ ਕਰਦਿਆਂ ਇਹਨਾਂ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕ ਦਿੱਤਾ। ਇਸ ਵਿੱਚ ਵੀਹ ਕਿਸਾਨ ਜ਼ਖਮੀ ਹੋ ਗਏ, ਜਿਨ੍ਹਾਂ ਚੋਂ ਸੋਲਾਂ ਨੂੰ ਹਸਪਤਾਲ ਵਿੱਚ ਵੀ ਦਾਖਲ ਕਰਵਾਉਣਾ ਪਿਆ। ਔਰ ਹੈਰਾਨੀ ਦੀ ਗੱਲ ਹੈ ਕਿ ਇਹ ਕਿਸਾਨ ਸ਼ਾਂਤਮਈ ਜਾ ਰਹੇ ਸਨ, ਨਿਹੱਥੇ ਸਨ ਅਤੇ ਪਹਿਲਾਂ ਐਲਾਨ ਮੁਤਾਬਕ ਜਾ ਰਹੇ ਸਨ, ਪਰ ਇਸ ਦੇ ਬਾਵਜੂਦ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਗਿਆ। ਦਫਾ ਇੱਕ ਸੌ ਚੁਤਾਲੀ ਜੋ ਹੁਣ ਦਫਾ ਇੱਕ ਸੌ ਤਰੇਹਠ ਹੈ ਉਹ ਲਗਾ ਦਿੱਤੀ ਗਈ ਤੇ ਪੂਰੀ ਤਰ੍ਹਾਂ ਸਖਤੀ ਦੀ ਵਰਤੋਂ ਕੀਤੀ ਗਈ। ਮਿਰਚਾਂ ਦੇ ਜਿਵੇਂ ਸਪਰੇਅ ਕੀਤੀ ਗਈ ਤੇ ਅੱਥਰੂ ਗੈਸ ਦੀ ਸਪਰੇਅ, ਗੋਲੇ ਦਾਗੇ ਗਏ। ਇਸ ਤੋਂ ਪਹਿਲਾਂ ਜਦੋਂ ਤੇਰਾਂ ਫਰਵਰੀ ਨੂੰ ਇਹ ਮੋਰਚਾ ਇੱਥੇ ਪੁੱਜਿਆ ਸੀ, ਉਦੋਂ ਵੀ ਅਜਿਹਾ ਕੁਛ ਹੀ ਹੋਇਆ ਸੀ। ਕਈ ਦਿਨ ਸਰਕਾਰ ਤੇ ਹਰਿਆਣਾ ਦੀ ਜੋ ਪੁਲਿਸ ਸੀਗੀ, ਨਾਲ ਉਹਨਾਂ ਦੀ ਨੀਮ ਫੌਜੀ ਦਸਤੇ ਵੀ ਸਨ, ਤੇ ਇੱਧਰ ਕਿਸਾਨ ਅੰਦੋਲਨਕਾਰੀ ਜੋ ਟਰੈਕਟਰ ਟਰਾਲੀਆਂ ਤੇ ਹੋਰ ਕਈ ਤਰ੍ਹਾਂ ਦੇ ਸਾਜ਼ੋ ਸਮਾਨ ਨਾਲ ਲੈਸ ਸਨ, ਉਹਨਾਂ ਨੇ ਜਦੋਜਹਿਦ ਚੱਲਦੀ ਰਹੀ ਕਈ ਦਿਨ, ਪਰ ਸਰਕਾਰ ਬਹੁਤ ਮਜ਼ਬੂਤੀ ਨਾਲ ਬੜੇ ਪੁਖਤਾ ਪ੍ਰਬੰਧ ਕਰਕੇ ਰੋਕਣ ਲਈ ਅੜੀ ਹੋਈ ਸੀ, ਹਰਿਆਣਾ ਸਰਹੱਦ ਟੱਪਣ ਨਾ ਦੇਣ ਲਈ, ਤੇ ਉਹ ਜਾਣ ਨਹੀਂ ਉਹਨਾਂ ਨੇ ਅੱਗੇ ਦਿੱਤਾ। ਤੇ ਉਹਨਾਂ ਦਾ ਉਦੋਂ ਇਹੀ ਕਹਿਣਾ ਸੀ ਕਿ ਅਸੀਂ ਕਿਸਾਨਾਂ ਨੂੰ, ਜੇ ਕਿਸਾਨ ਸ਼ਾਂਤਮਈ ਢੰਗ ਨਾਲ ਆਉਂਦੇ ਤਾਂ ਇਹਨਾਂ ਨੂੰ ਜਾਣ ਦਿੱਤਾ ਜਾ ਸਕਦਾ ਸੀ, ਪਰ ਕਿਉਂਕਿ ਇਹ ਬੜੇ ਪੁਖਤਾ ਪ੍ਰਬੰਧ ਕਰਕੇ ਆ ਰਹੇ ਹਨ, ਟਰੈਕਟਰ ਟਰਾਲੀਆਂ ਲੈ ਕੇ ਆ ਰਹੇ ਹਨ ਤੇ ਟਰੈਕਟਰ ਟਰਾਲੀਆਂ ਨੂੰ ਸ਼ਾਹ ਰਾਹਾਂ 'ਤੇ ਚੱਲਣ ਦੀ ਇਜਾਜ਼ਤ ਨਹੀਂ ਹੈ, ਇਸ ਤਰ੍ਹਾਂ ਦੇ ਅੰਦੋਲਨਾਂ ਲਈ ਵਰਤਣ ਦੀ ਇਜਾਜ਼ਤ ਨਹੀਂ ਹੈ, ਤੇ ਇਹਦਾ ਮਤਲਬ ਲੈ ਦੇ ਕੇ ਉਹਨਾਂ ਨੇ ਟਰੈਕਟਰ ਟਰਾਲੀਆਂ ਦਾ ਬਹਾਨਾ ਲਾਇਆ ਸੀ। ਤੇ ਹਾਲਾਂਕਿ ਇਤਿਹਾਸ ਗਵਾਹ ਹੈ ਕਿ ਸਿਰਫ ਭਾਰਤੀ ਨਹੀਂ, ਅਮਰੀਕਾ, ਕੈਨੇਡਾ, ਹੋਰ ਯੂਰਪੀ ਮੁਲਕਾਂ ਵਿੱਚ ਵੀ ਕਿਸਾਨ ਜਾਂ ਹੋਰ ਜੋ ਮਜ਼ਦੂਰ ਜਾਂ ਕੰਮਕਾਰ ਵਾਲੇ ਜੋ ਤਬਕੇ ਹਨ, ਉਹ ਆਪਣੇ ਜੋ ਵੀ ਉਹਨਾਂ ਦੇ ਵਾਹਨ ਹਨ, ਚਾਹੇ ਉਹ ਟਰੈਕਟਰ ਟਰਾਲੇ ਹੋਣ ਜਾਂ ਹੋਰ ਕੁਛ ਹੋ, ਉਹਨਾਂ ਨੂੰ ਅੰਦੋਲਨਾਂ ਲਈ ਵਰਤਦੇ ਰਹੇ ਹਨ। ਅਜਿਹਾ ਅਮਰੀਕਾ ਵਿੱਚ ਵੀ ਇਸ ਤਰ੍ਹਾਂ ਦੇ ਇਤਿਹਾਸਕ ਅੰਦੋਲਨ ਹੋ ਚੁੱਕੇ ਹਨ, ਕੈਨੇਡਾ ਵਿੱਚ ਵੀ ਪਿੱਛੇ ਜਿਹੇ ਹੋ ਕੇ ਹਟਿਆ ਅਤੇ ਯੂਰਪ ਦੇ ਕਈ ਮੁਲਕਾਂ ਵਿੱਚ ਵੀ ਪਿਛਲੇ ਸਾਲ ਅਜਿਹਾ ਕੁਛ ਹੋਇਆ ਸੀ, ਪਰ ਪਤਾ ਨਹੀਂ ਸਰਕਾਰ ਦੀ ਕਿਆ ਮਰਜ਼ੀ ਹੈ। ਅਤੇ ਇਸ ਤੋਂ ਪਹਿਲਾਂ ਜੇ ਅਸੀਂ ਦੇਖੀਏ, ਜਿਹੜਾ ਦੋ ਹਜ਼ਾਰ ਵੀਹ ਇੱਕੀ ਦਾ ਮੁੱਖ ਕਿਸਾਨ ਅੰਦੋਲਨ ਸੀ, ਇਤਿਹਾਸਕ ਕਿਸਾਨ ਅੰਦੋਲਨ, ਜੋ ਤਿੰਨ ਖੇਤੀ ਕਾਨੂੰਨਾਂ ਜਿਨ੍ਹਾਂ ਨੂੰ ਕਿਸਾਨਾਂ ਨੇ ਕਹਿਣ ਮੁਤਾਬਕ ਉਹ ਸਹੀ ਨਹੀਂ ਸਨ ਖੇਤੀ ਲਈ, ਉਹਨਾਂ ਦਾ ਵਿਰੋਧ ਕਰਨ ਲਈ ਜੋ ਅੰਦੋਲਨ ਲੜਿਆ ਗਿਆ, ਉਦੋਂ ਵੀ ਜਦੋਂ ਇਹ ਅੰਦੋਲਨ delhi ਕੂਚ ਕੀਤਾ ਨਵੰਬਰ ਦੋ ਹਜ਼ਾਰ ਵੀਹ ਵਿੱਚ, ਉਸ ਸਮੇਂ ਵੀ ਹਰਿਆਣਾ ਸਰਕਾਰ ਨੇ ਅਜਿਹਾ ਹੀ ਰਵੱਈਆ ਅਪਣਾਇਆ ਸੀ। ਇਹ ਸਾਰੇ ਮੌਕਿਆਂ 'ਤੇ ਹਰਿਆਣਾ ਵਿੱਚ ਜੋ ਸਰਕਾਰ ਹੈ, ਜੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਉਦੋਂ ਪਹਿਲੇ ਦੋ ਮੌਕਿਆਂ 'ਤੇ, ਫਰਵਰੀ ਵਾਲਾ ਅਤੇ ਦੋ ਹਜ਼ਾਰ ਵੀਹ ਵਾਲਾ, ਉਦੋਂ ਮਨੋਹਰ ਸਿੰਘ ਮਨੋਹਰ ਲਾਲ ਖੱਟਰ ਜੀ ਦੀ ਸਰਕਾਰ ਸੀ, ਜੋ ਉਹਨਾਂ ਦੀ ਅਗਵਾਈ ਹੇਠ ਭਾਰਤੀ ਜਨਤਾ ਪਾਰਟੀ, ਅਤੇ ਹੁਣ ਜੋ ਸਰਕਾਰ ਹੈ ਉਹ ਨਾਇਬ ਸਿੰਘ ਸੈਣੀ ਹੋਰਾਂ ਦੀ ਮੁੱਖ ਮੰਤਰੀ ਦੀ ਅਗਵਾਈ ਵਾਲੀ ਹੈ, ਪਰ ਤਰੀਕੇ ਉਹਨਾਂ ਦੇ ਉਹੀ ਹਨ। ਉਦੋਂ ਵੀ ਪੁਲਿਸ ਨੇ ਆਪਣੇ ਹਰਿਆਣਾ ਪੁਲਿਸ ਨੇ ਰੋਕਣ ਦੀ ਬੜੀ ਕੋਸ਼ਿਸ਼ ਕੀਤੀ, ਬੜੇ ਉਹਨਾਂ ਨੇ ਇੰਤਜ਼ਾਮ ਕੀਤੇ ਸਨ, ਪਰ ਸ਼ਾਇਦ ਉਦੋਂ ਜੋ ਇਹਨਾਂ ਦੀਆਂ ਖੁਫੀਆ ਏਜੰਸੀਆਂ ਹਨ ਜਾਂ ਇਹਨਾਂ ਦਾ ਜੋ ਵੀ ਤੰਤਰ ਹੈ, ਉਹ ਕਿਸਾਨਾਂ ਦੀ ਸ਼ਕਤੀ ਦਾ ਉਸ ਤਰ੍ਹਾਂ ਦਾ ਅੰਦਾਜ਼ਾ ਨਹੀਂ ਲਾ ਸਕਿਆ। ਅਤੇ ਕਿਸਾਨ ਵੀ ਕਿਉਂਕਿ ਪਹਿਲੀ ਵਾਰ ਸੀਗਾ ਔਰ ਕਿਸਾਨਾਂ ਵਿੱਚ ਵੀ ਜ਼ੋਰ ਅਤੇ ਜੋਸ਼ ਵੱਧ ਸੀ, ਕਿਉਂਕਿ ਤਾਕਤ ਸੀ, ਏਕਤਾ ਸੀ, ਵੱਡੇ ਪੱਧਰ 'ਤੇ ਅੰਦੋਲਨ ਸੀ, ਬਹੁਤ ਸਾਰੀਆਂ ਜਥੇਬੰਦੀਆਂ ਇਸ ਅੰਦੋਲਨ ਵਿੱਚ ਸ਼ਾਮਲ ਸਨ। ਇਸ ਕਰਕੇ ਉਹ ਸਰਕਾਰ ਜਿਹੜੀਆਂ ਪੁਲਿਸ ਨੇ ਰੋਕਾਂ ਲਾਈਆਂ ਸੀ, ਉਹ ਜ਼ਿਆਦਾ ਦੇਰ ਠਹਿਰ ਨਹੀਂ ਸਕਿਆ ਇਸ ਜੋਸ਼ ਅਤੇ ਜ਼ੋਰ ਦੇ ਅੱਗੇ, ਅਤੇ ਕਿਸਾਨ ਉਹਨਾਂ ਅੰਦੋਲਨਾਂ ਨੂੰ ਸਾਰੀਆਂ ਤੋੜਦੇ ਹੋਏ ਰੋਕਾਂ ਨੂੰ ਅੱਗੇ ਵੱਧ ਕੇ ਹਰਿਆਣਾ ਟੱਪ ਕੇ ਅਤੇ delhi ਦੀਆਂ ਬਰੂਹਾਂ 'ਤੇ ਪਹੁੰਚ ਗਏ ਸੀ, ਜਿੱਥੇ ਸ਼ੰਭੂ ਬਾਰਡਰ 'ਤੇ ਉਹਨਾਂ ਨੂੰ ਰੋਕ ਲਿਆ ਗਿਆ ਸੀ, ਕਿਉਂਕਿ ਉੱਥੇ ਉਦੋਂ ਤੱਕ ਸਰਕਾਰ ਨੇ ਪ੍ਰਬੰਧ ਉਸ ਤਰ੍ਹਾਂ ਦੇ ਪੁਲਿਸ ਨੇ ਕਰ ਲਏ ਸੀ, ਰੋਕਾਂ ਲਾ ਲਈਆਂ ਸਨ, ਕਿੱਲਾਂ ਤੱਕ ਠੋਕ ਦਿੱਤੀਆਂ ਗਈਆਂ ਸਨ ਸੜਕਾਂ 'ਤੇ। ਅਤੇ ਦੂਜਾ ਟਿੱਕਰੀ ਬਾਰਡਰ 'ਤੇ ਜੋ ਮੋਰਚਾ ਲੱਗਿਆ ਸੀ, ਅਤੇ ਇਹ ਮੋਰਚਾ ਜਿਵੇਂ ਅਸੀਂ ਜਾਣਦੇ ਹਾਂ ਇੱਕ ਸਾਲ ਤੋਂ ਵੱਧ ਸਮਾਂ ਚੱਲਿਆ ਔਰ ਉਸ ਵਿੱਚ ਆਖਰ ਕਿਸਾਨ ਅੰਦੋਲਨ ਦੀ ਜਿੱਤ ਹੋਈ। ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਉਹ ਤਿੰਨ ਖੇਤੀ ਕਾਨੂੰਨ ਵਾਪਸ ਲੈਣੇ ਪਏ ਅਤੇ ਕੁਝ ਹੋਰ ਮੰਗਾਂ ਵੀ ਕਿਸਾਨਾਂ ਦੀਆਂ ਵੱਖ-ਵੱਖ ਮੰਨਣੀਆਂ ਪਈਆਂ। ਅਤੇ ਉਸ ਤੋਂ ਬਾਅਦ ਗੱਲ ਇਹ ਹੋਈ ਕਿ ਉਹਨਾਂ ਜਿਹੜੀਆਂ ਮੰਗਾਂ ਮੰਨੀਆਂ ਗਈਆਂ ਸਨ, ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ। ਅਜਿਹਾ ਅਕਸਰ ਹੁੰਦਾ ਹੈ, ਸਰਕਾਰਾਂ ਅੰਦੋਲਨ ਰੁਕਵਾਉਣ ਲਈ, ਮੁਲਤਵੀ ਕਰਾਉਣ ਲਈ ਕਿਵੇਂ ਵੀ ਵਕਤੀ ਤੌਰ 'ਤੇ ਅੰਦੋਲਨਕਾਰੀ ਕੋਈ ਵੀ ਧਿਰ ਹੋਵੇ, ਉਹਨਾਂ ਦੀਆਂ ਮੰਗਾਂ ਨੂੰ ਮੰਨ ਲੈਂਦੇ ਹਨ, ਪਰ ਬਾਅਦ ਵਿੱਚ ਉਹਨਾਂ ਨੂੰ ਲਾਗੂ ਕਰਨ ਤੋਂ ਟਾਲਾ ਵੱਟਿਆ ਜਾਂਦਾ ਹੈ, ਕੋਈ ਨਾ ਕੋਈ ਤਰੀਕਾ, ਕੋਈ ਨਾ ਕੋਈ ਅੜਿੱਕਾ ਡਾਹਿਆ ਜਾਂਦਾ ਹੈ। ਅਜਿਹਾ ਹੀ ਕੀਤਾ ਗਿਆ, ਕਿਉਂਕਿ ਬਹੁਤੀਆਂ ਮੰਗਾਂ ਕੇਂਦਰ ਸਰਕਾਰ ਨਾਲ ਸੰਬੰਧਿਤ, ਖਾਸ ਕਰਕੇ ਐਮ ਐਸ ਪੀ ਦੀ ਮੰਗ ਹੈ ਕਿ ਐਮ ਐਸ ਪੀ ਘੱਟੋ ਘੱਟ ਸਮਰਥਨ ਮੁੱਲ, ਇਸ ਨੂੰ ਕਾਨੂੰਨੀ ਰੁਤਬਾ ਦਿੱਤਾ ਜਾਵੇ। ਤੇ ਇਹਨਾਂ ਸਾਰਾ ਜਦੋਂ ਇਹ ਨਹੀਂ ਲਾਗੂ ਹੋਇਆ ਤਾਂ ਹੁਣ ਦੁਬਾਰੇ ਇਸ ਸਾਲ ਸ਼ੁਰੂ ਵਿੱਚ ਦੁਬਾਰੇ ਅੰਦੋਲਨ ਵਿੱਢਿਆ ਗਿਆ। ਪਰ ਇਹ ਹੈ ਕਿ ਹੁਣ ਪਹਿਲਾਂ ਵਰਗੀ ਮਜ਼ਬੂਤੀ, ਏਕਤਾ ਨਹੀਂ ਸੀ। ਕੁਝ ਜਥੇਬੰਦੀਆਂ ਨੇ ਇਹ ਅੰਦੋਲਨ ਵਿੱਢਿਆ, ਜਿਨ੍ਹਾਂ ਵਿੱਚ ਮੁੱਖ ਹੈ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਔਰ ਕਿਸਾਨ ਮਜ਼ਦੂਰ ਮੋਰਚਾ। ਇਹਨਾਂ ਨੇ ਅੰਦੋਲਨ ਵਿੱਢਿਆ ਸੀ ਔਰ ਦੋਵੇਂ ਸਰਹੱਦਾਂ ਤੋਂ, ਭਾਰਤ ਜੋ ਪੰਜਾਬ ਤੋਂ ਦਿੱਲੀ ਨੂੰ ਚਾਲੇ ਪਾਏ ਸਨ ਉਹਨਾਂ ਨੇ, ਸ਼ੰਭੂ ਬਾਰਡਰ ਤੋਂ ਵੀ ਔਰ ਖਨੌਰੀ ਢਾਬੀ ਗੁਜਰਾਂ ਬਾਰਡਰ ਤੋਂ ਵੀ, ਪਰ ਦੋਵੇਂ ਥਾਵਾਂ ਤੇ ਰੋਕ ਲਿਆ ਗਿਆ। ਫਰਵਰੀ 'ਚ ਬੜੀ ਤਿੰਨ ਚਾਰ ਦਿਨ ਬੜੀ ਦੋਵੇਂ ਧਿਰਾਂ ਦੀ ਜ਼ੋਰ ਅਜ਼ਮਾਈ ਬਹੁਤ ਜ਼ਿਆਦਾ ਹੋਈ। ਕਿਸਾਨਾਂ ਨੇ ਪੂਰਾ ਜ਼ੋਰ ਲਾਇਆ, ਪਰ ਉਹਨਾਂ ਨੇ ਬੜੇ ਪੁਖਤਾ ਪ੍ਰਬੰਧ ਕੀਤੇ ਹੋਏ ਸਨ। ਡਰੋਨਾਂ ਤੱਕ ਦਾ, ਬਹੁਤ ਹੀ ਆਧੁਨਿਕ ਤਕਨਾਲੋਜੀ ਨਾਲ, ਸਾਜ਼ੋ ਸਮਾਨ ਨਾਲ ਪੁਲਿਸ ਤੇ ਨਾਲ ਉਹਨਾਂ ਦੇ ਨੀਮ ਫੌਜੀ ਦਸਤੇ ਤਾਇਨਾਤ ਸਨ। ਉਹਨਾਂ ਨੇ ਕਿਸਾਨਾਂ ਦੀ ਕੋਈ ਪੇਸ਼ ਨਹੀਂ ਚੱਲਣ ਦਈ। ਕਿਸਾਨਾਂ ਦਾ ਵੱਡੇ ਪੱਧਰ ਤੇ ਉਹਨਾਂ ਨੂੰ ਜ਼ਖਮੀ ਵੀ ਕਿਸਾਨ ਹੋਏ ਔਰ ਅਫਸੋਸਨਾਕ ਢੰਗ ਨਾਲ ਇੱਕ ਕਿਸਾਨ ਨੌਜਵਾਨ ਸ਼ੁਭਕਰਨ ਸਿੰਘ ਇੱਕੀ ਫਰਵਰੀ ਨੂੰ ਉਸ ਦੀ ਜਾਨ ਵੀ ਜਾਂਦੀ ਰਹੀ, ਜਿਹਦੇ ਸਿਰ ਵਿੱਚ ਗੋਲੀ ਵੱਜ ਗਈ ਸੀ। ਤੇ ਕੁਛ ਲੋਕਾਂ ਦਾ ਇਹ ਵੀ ਕਹਿਣਾ ਕਿ ਉਹ ਉਸ ਸਮੇਂ ਪੰਜਾਬ ਦੀ ਸਰਹੱਦ ਦੇ ਅੰਦਰ ਹੀ ਸੀ, ਪਰ ਪੁਲਿਸ ਦਾ ਦਾਅਵਾ ਸੀ ਕਿ ਉਹ ਹਰਿਆਣਾ ਦੀ ਸਰਹੱਦ ਵੀ ਸੀ। ਚਲੋ ਇਹ ਅਲੱਗ ਗੱਲਾਂ ਨੇ, ਅਲੱਗ ਮਾਮਲਾ ਹੈ। ਤੇ ਗੱਲ ਸੀ ਕਿ ਉਦੋਂ ਇਹ ਜ਼ਰੂਰ ਸੀ ਕਿ ਬਹੁਤ ਸਾਰੇ ਜੋ ਡਰੋਨਾਂ ਦੀ ਮਦਦ ਨਾਲ ਪੰਜਾਬ ਦੀ ਸਰਹੱਦ ਦੇ ਅੰਦਰ ਵੀ ਕਿਸਾਨਾਂ ਉੱਤੇ ਹਮਲੇ ਕੀਤੇ ਗਏ, ਅੱਥਰੂ ਗੈਸ ਦੇ ਗੋਲੇ ਛੱਡੇ ਗਏ ਤੇ ਹੋਰ ਬੜਾ। ਤੇ ਇਹ ਸਾਰਾ ਜਦੋਂ ਚੱਲਿਆ ਤਾਂ ਆਖਰ ਕਿਸਾਨਾਂ ਨੇ ਫੈਸਲਾ ਕੀਤਾ ਕਿ ਉਹ ਇੱਥੇ ਹੀ ਜੋ ਹਰਿਆਣਾ ਪੰਜਾਬ ਦੀ ਸਰਹੱਦ ਹੈ ਉੱਥੇ ਹੀ ਰੁਕ ਕੇ ਉਹ ਆਪਣਾ ਮੋਰਚਾ ਲਾਣਗੇ ਤੇ ਉੱਥੋਂ ਹੀ ਅੰਦੋਲਨ ਚੱਲਣਗੇ, ਜਿਵੇਂ ਕਰੀਬ ਦਸ ਮਹੀਨੇ ਹੋ ਚੱਲੇ ਹਨ। ਤੇ ਪਰ ਉਹਨਾਂ ਦੀ ਮੰਗ ਹੈ ਕਿ ਸਰਕਾਰ ਉਹਨਾਂ ਨਾਲ ਗੱਲਬਾਤ ਕਰੇ ਤੇ ਉਹਨਾਂ ਦੀਆਂ ਮੰਗਾਂ ਦਾ ਜੋ ਨਿਬੇੜਾ ਕਰੇ, ਪਰ ਸਰਕਾਰ ਇੱਕ ਤਰ੍ਹਾਂ ਅੜੀ ਤੇ ਆ ਕੇ ਢੀਠ ਬਣ ਕੇ ਕੋਈ ਵੀ ਕਿਸਾਨਾਂ ਨਾਲ ਗੱਲ ਕਰਨ ਲਈ ਤਿਆਰ ਨਹੀਂ ਹੈ ਕਿਸੇ ਵੀ ਤਰ੍ਹਾਂ। ਤੇ ਹਾਰ ਕੇ ਹੁਣ ਸਾਢੇ ਨੌ ਦਸ ਮਹੀਨੇ ਬਾਅਦ ਦੁਬਾਰਾ ਸਰ ਕਿਸਾਨਾਂ ਨੇ ਅਗਲੇ ਅੰਦੋਲਨ ਨੂੰ ਅਗਲਾ ਰੂਪ ਦਿੰਦੇ ਹੋਏ ਅਗਲੇ ਪੜਾਅ 'ਚ ਉਹਨਾਂ ਨੇ ਇੱਕ ਪਾਸੇ ਤਾਂ ਜੋ ਮੋਰਚੇ ਦੇ ਇੱਕ ਆਗੂ ਹਨ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ ਹੋਇਆ ਹੈ। ਕੁਛ ਇੱਕਦਮ ਜਦੋਂ ਅੰਦੋਲਨ ਇਹਨਾਂ ਨੇ ਸ਼ੁਰੂ ਕਰਨਾ ਸੀ ਤਾਂ ਉਹਨਾਂ ਨੂੰ ਪੁਲਿਸ ਨੇ ਚੁੱਕ ਲਿਆ ਸੀ। ਫਿਰ ਸੁਖਜੀਤ ਸਿੰਘ ਹਰਦੋ ਝੰਡੇ ਬੈਠੇ ਮਰਨ ਵਰਤ 'ਤੇ, ਪਰ ਬਾਅਦ ਵਿੱਚ ਖੁਦ ਡੱਲੇਵਾਲ ਹੋਰਾਂ ਨੇ ਮੋਰਚਾ ਸੰਭਾਲ ਲਿਆ। ਤੇ ਦੂਜੇ ਪਾਸੇ ਉਹਨਾਂ ਨੇ ਫੈਸਲਾ ਕੀਤਾ ਕਿ ਕਿਸਾਨ ਹੁਣ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਬਲਕਿ ਸ਼ਾਂਤਮਈ ਢੰਗ ਨਾਲ ਜਥਿਆਂ ਦੇ ਰੂਪ ਵਿੱਚ ਇੱਕ ਸੌ ਇੱਕ ਜਿਵੇਂ ਕਿਹਾ ਗਿਆ ਕਿਸਾਨਾਂ ਦਾ ਜਥਾ, ਉਹ ਛੇ ਦਸੰਬਰ ਤੋਂ ਕੂਚ ਦਿੱਲੀ ਵੱਲ ਕਰਨਗੇ। ਉਹਨਾਂ ਨੇ ਕਿਹਾ ਸੀ ਕਿ ਉਹ ਦਿੱਲੀ ਜਾ ਕੇ ਉੱਥੇ ਆਪਣਾ ਜਿੱਥੇ ਵੀ ਉਹਨਾਂ ਨੂੰ ਦਿੱਤਾ ਜਾਏਗਾ ਇਜਾਜ਼ਤ ਅੰਦੋਲਨ ਕਰਨ ਦੀ, ਆਪਣਾ ਮੋਰਚਾ ਲਾਉਣ ਦੀ, ਉੱਥੇ ਮੋਰਚਾ ਲਾਉਣਗੇ ਤੇ ਜਾਣਗੇ ਸ਼ਾਂਤਮਈ ਤੇ ਨਾ ਕੋਈ ਟਰੈਕਟਰ ਟਰਾਲੀ ਲੈ ਕੇ ਜਾਣਗੇ। ਇਸ ਬਾਰੇ ਕਿਸਾਨਾਂ ਦੀ ਅੰਦੋਲਨ ਤੋਂ ਪਹਿਲਾਂ, ਛੇ ਦਸੰਬਰ ਤੋਂ ਪਹਿਲਾਂ ਚਾਰ ਪੰਜ ਦਸੰਬਰ ਨੂੰ ਮੀਟਿੰਗਾਂ ਵੀ ਖਾਸ ਕਰ ਅੰਬਾਲਾ ਜ਼ਿਲ੍ਹਾ ਪ੍ਰਸ਼ਾਸਨ ਨਾਲ ਹੋਈਆਂ ਤੇ ਉਹਨਾਂ ਨੂੰ ਵੀ ਉਹਨਾਂ ਨੇ ਭਰੋਸਾ ਹੀ ਦਿਵਾਇਆ, ਜੋ ਸਰਵਣ ਸਿੰਘ ਪੰਧੇਰ ਹੋਰਾਂ ਦੀ ਅਗਵਾਈ 'ਚ, ਕਿ ਇਹ ਅੰਦੋਲਨ ਪੂਰੀ ਤਰ੍ਹਾਂ ਸ਼ਾਂਤਮਈ ਹੋਵੇਗਾ। ਇਸ ਦੇ ਬਾਵਜੂਦ ਹਰਿਆਣਾ ਸਰਕਾਰ ਨੇ ਆਪਣੀ ਅੜੀ ਕਾਇਮ ਰੱਖੀ। ਉਹਨਾਂ ਨੇ ਕੋਈ ਨਾ ਕੋਈ ਬਹਾਨਾ ਬਣਾ ਕੇ, ਜਿਵੇਂ ਕਿ ਤੁਸੀਂ ਪਹਿਲਾਂ delhi ਤੋਂ ਸਾਨੂੰ ਇਜਾਜ਼ਤ ਲੈ ਕੇ ਦਿਓ ਕਿ ਹਾਂ ਤੁਹਾਨੂੰ ਅੰਦੋਲਨ ਦੀ ਇਜਾਜ਼ਤ ਹੈ, ਤੇ ਇਸ ਤਰ੍ਹਾਂ ਦੀਆਂ ਹੋਰ, ਜਾਂ ਫਿਰ ਕਿ ਇਸ ਜੋ ਮੋਰਚਾ ਹੈ, ਇਹ ਜਿਹੜਾ ਜਥਾ ਸੀ, ਇਹਦੇ ਵਿੱਚ ਹੁੜਦੰਗ ਕਰਨ ਵਾਲੇ, ਖਰੂਦ ਪਾਉਣ ਵਾਲੇ ਕਿਸਾਨ ਸਨ, ਜੇ ਕਈ ਤਰ੍ਹਾਂ ਦੇ ਬਹਾਨੇ ਲਾ ਕੇ ਉਹਨਾਂ ਨੇ ਇਜਾਜ਼ਤ ਨਹੀਂ ਦਿੱਤੀ ਅਤੇ ਪੂਰੀ ਤਰ੍ਹਾਂ ਉਹਨਾਂ ਨੇ ਆਪਣੀ ਸ਼ਕਤੀ ਨਾਲ ਰੋਕਿਆ, ਅੱਥਰੂ ਗੈਸ ਹੋਰ ਕਈ ਚੀਜ਼ਾਂ ਦੀ ਵਰਤੋਂ ਕੀਤੀ। ਹਾਲਾਂਕਿ ਕਿਸਾਨ ਧਿਰਾਂ ਦਾ ਕਹਿਣਾ ਹੈ ਕਿ ਅੱਥਰੂ ਗੈਸ ਇਹ ਆਮ ਨਹੀਂ ਹੈ, ਸਗੋਂ ਇਹ ਜੋ ਗੋਲੇ ਇਹਨਾਂ ਵਿੱਚ ਛਰੇ ਵੀ ਹੁੰਦੇ ਹਨ, ਕਿਉਂਕਿ ਅੱਥਰੂ ਗੈਸ ਨਾਲ ਕੋਈ ਜ਼ਖਮੀ ਨਹੀਂ ਹੁੰਦਾ, ਸਿਰਫ ਜਲਨ ਹੁੰਦੀ ਹੈ। ਹਾਂ, ਕੋਈ ਬਿਲਕੁਲ ਹੀ ਗੋਲਾ ਕਿਸੇ ਦੇ ਬਹੁਤ ਜ਼ਿਆਦਾ ਨੇੜੇ ਉਹਦੀ ਜ਼ਦ ਵਿੱਚ ਆ ਜਾਵੇ ਤਾਂ ਉਸ ਨੂੰ ਨੁਕਸਾਨ ਹੋ ਸਕਦਾ ਹੈ, ਪਰ ਜ਼ਖਮੀ ਹੋਣ ਵਾਲਾ ਹੈ ਜੋ ਉਹ ਛਰਿਆਂ ਦੀਆਂ ਅਜਿਹੀਆਂ ਰਿਪੋਰਟਾਂ, ਅਪੁਸ਼ਟ ਰਿਪੋਰਟਾਂ ਪਿਛਲੀ ਵਾਰ ਵੀ ਜੋ ਫਰਵਰੀ ਵਾਲਾ ਅੰਦੋਲਨ ਹੈ ਉਸ ਤਰ੍ਹਾਂ ਮਿਲੀਆਂ ਸੀ ਕਿ ਅਜਿਹੇ ਸਾਜ਼ੋ ਸਮਾਨ, ਅਜਿਹੇ ਹਥਿਆਰ ਵਰਤੇ ਗਏ ਪੁਲਿਸ ਵੱਲੋਂ ਜੋ ਆਮ ਤੌਰ ਤੇ ਪੁਲਿਸ ਨਹੀਂ ਵਰਤਦੀ, ਫੌਜ ਹੀ ਵਰਤਦੀ ਹੈ। ਤੇ ਇਹ ਅਜਿਹਾ ਵੀ ਕਿਹਾ ਜਾ ਰਿਹਾ ਕਿ ਰਬੜ ਦੀਆਂ ਗੋਲੀਆਂ ਤੱਕ ਵੀ ਚਲਾਈਆਂ ਜਾ ਰਹੀਆਂ ਹਨ। ਤੇ ਇਹ ਸਾਰਾ ਸਮਝ ਤੋਂ ਬਾਹਰ ਹੈ ਕਿ ਆਖਰ ਸਰਕਾਰ ਕੀ ਚਾਹੁੰਦੀ ਹੈ। ਨਾ ਤਾਂ ਉਹ ਟਰੈਕਟਰ ਟਰਾਲੀਆਂ ਲੈ ਕੇ ਜਾਣ ਦਿੰਦੀ ਹੈ, ਨਾ ਉਹ ਨਿਹੱਥੇ ਸ਼ਾਂਤਮਈ ਢੰਗ ਨਾਲ ਜਾਂਦੇ, ਜਦੋਂ ਕਿ ਸੰਵਿਧਾਨ ਮੁਤਾਬਕ ਕਿਸੇ ਨੂੰ ਵੀ ਸ਼ਾਂਤਮਈ ਢੰਗ ਨਾਲ ਅੰਦੋਲਨ ਕਰਨ ਦਾ, ਵਿਰੋਧ ਜ਼ਾਹਰ ਕਰਨ ਦਾ ਹੱਕ ਹੈ ਔਰ ਦੇਸ਼ ਵਿੱਚ ਕਿਤੇ ਵੀ ਜਾਣ ਦਾ ਹੱਕ ਹੈ। ਫਿਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਕਿਉਂ ਧਾਰਾ ਇੱਕ ਸੌ ਤਰੇਹਠ ਲਗਾਈ ਜਾ ਰਹੀ ਹੈ, ਉਹਨਾਂ ਤੇ ਰੋਕਾਂ ਲਗਾਈਆਂ ਜਾ ਰਹੀਆਂ ਹਨ? ਤੇ ਕੀ ਮਤਲਬ ਇਹ ਬਿਲਕੁਲ ਹੀ ਕੋਈ ਸਮਝ ਤੋਂ ਬਾਹਰ ਹੈ। ਅੱਜ ਜਦੋਂ ਇਹ ਇੱਕ ਦਿਨ ਪਹਿਲਾਂ ਕੱਲ੍ਹ ਛੇ ਦਸੰਬਰ ਨੂੰ ਇਹ ਕੁਛ ਹੋਇਆ, ਉਦੋਂ ਗੁਰੂ ਤੇਗ ਬਹਾਦਰ ਜੀ ਦਾ ਸੀ ਸ਼ਹੀਦੀ ਦਿਹਾੜਾ ਮਨਾ ਰਹੇ ਸਨ। ਗੁਰੂ ਤੇਗ ਬਹਾਦਰ ਜੀ ਦੀ ਜੋ ਸ਼ਹੀਦੀ ਹੈ, ਇਸ ਨੂੰ ਜੋ ਸਾਡੀ ਸਰਕਾਰ ਹੈ, ਕੇਂਦਰ ਦੀ ਸਰਕਾਰ ਹੈ, ਹਰਿਆਣਾ ਸਰਕਾਰ ਹੈ, ਭਾਰਤੀ ਜਨਤਾ ਪਾਰਟੀ, ਹੋਰ ਧਿਰਾਂ ਜਿਸ ਸੋਚ ਦਾ ਉਹ ਨੁਮਾਇੰਦਗੀ ਕਰਦੀਆਂ ਹਨ, ਉਹਨਾਂ ਵੱਲੋਂ ਅਕਸਰ ਹੀ ਗੁਰੂ ਸਾਹਿਬ ਦੀ ਜੋ ਸ਼ਹੀਦੀ ਹੈ ਇਸ ਨੂੰ ਬੜਾ ਉਭਾਰ ਕੇ ਪੇਸ਼ ਕੀਤਾ ਜਾਏ ਗੌਰਮਈ। ਕਿਉਂ? ਕਿਉਂਕਿ ਉਹਨਾਂ ਨੂੰ ਇਸ ਨਾਲ ਇੱਕ ਖਾਸ ਜੋ ਧਾਰਮਿਕ ਫਿਰਕਾ ਹੈ ਉਹਨਾਂ ਖਿਲਾਫ ਮਾਹੌਲ ਬਣਾਉਣ ਦਾ ਮੌਕਾ ਮਿਲਦਾ ਹੈ। ਪਰ ਗੁਰੂ ਸਾਹਿਬ ਦੀ ਕੁਰਬਾਨੀ ਕਿਸੇ ਧਰਮ, ਕਿਸੇ ਉਸ ਲਈ ਨਹੀਂ ਸੀ, ਉਹ ਮਨੁੱਖਤਾ ਲਈ ਸੀਗੀ, ਉਹ ਮਨੁੱਖੀ ਹੱਕਾਂ ਲਈ ਸੀ, ਉਹ ਧਾਰਮਿਕ ਆਜ਼ਾਦੀ ਲਈ ਸੀ। ਪਰ ਸਰਕਾਰ ਕੋਈ ਵੀ ਅੰਦੋਲਨਕਾਰੀਆਂ ਨੂੰ ਹੱਕ ਦੇਣ ਲਈ ਤਿਆਰ ਨਹੀਂ। ਨਾਲ ਇਹ ਵੀ ਇੱਕ ਮੌਕਾ ਮਿਲਿਆ ਕਿ ਇਹ ਛੇ ਦਸੰਬਰ ਦਾ ਦਿਹਾੜਾ ਜੋ ਸੰਵਿਧਾਨ ਨਿਰਮਾਤਾ, ਸੰਵਿਧਾਨ ਦੇ ਜਿਨ੍ਹਾਂ ਨੇ ਰਚੇਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਭੀਮ ਰਾਓ ਅੰਬੇਡਕਰ, ਉਹਨਾਂ ਦਾ ਵੀ ਇਹ ਪ੍ਰੀ ਨਿਰਵਾਣ ਦਿਵਸ ਆ, ਬਰਸੀ ਉਹਨਾਂ ਦੀ ਸੀਗੀ, ਡੈਥ ਐਨਵਰਸਰੀ ਸੀ।
ਸਰਕਾਰ ਮਤਲਬ ਕੁਛ ਵੀ ਮੰਨਣ ਨੂੰ ਤਿਆਰ ਨਹੀਂ ਹੈ। ਇਸ ਤੋਂ ਇਹੀ ਸਾਬਤ ਹੁੰਦਾ ਹੈ, ਨਾ ਉਹਨਾਂ ਨੂੰ ਕੋਈ ਬਾਬਾ ਸਾਹਿਬ ਦੀ ਸੋਚ ਦੀ ਫਿਕਰ ਹੈ, ਨਾ ਉਹਨਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਹਨਾਂ ਦਾ, ਪਰ ਉਹਨਾਂ ਨੂੰ ਇੱਕੋ ਪਤਾ ਕਿ ਅਸੀਂ ਆਪਣੀ ਅੜੀ ਕਾਇਮ ਰੱਖਣੀ ਹੈ। ਸਿਰਫ ਅੜੀ, ਜਿਸ ਨੂੰ ਅਸੀਂ ਰਾਜ ਹੱਠ ਕਹਿੰਦੇ ਹਾਂ, ਉਸ 'ਤੇ ਸਰਕਾਰ ਚੱਲ ਰਹੀ ਹੈ ਅਤੇ ਇਸ ਤਰ੍ਹਾਂ ਕਦੇ ਵੀ ਇਹ ਲੋਕਤੰਤਰ ਵਿੱਚ ਅਜਿਹਾ ਕੁਛ ਨਹੀਂ ਹੋ ਸਕਦਾ। ਸ਼ਾਇਦ ਸਰਕਾਰ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਕਿ ਕੁਝ ਦਿਨ ਪਹਿਲਾਂ ਹੀ ਵੱਡੇ ਪ ਭਾਰੀ ਬਹੁਮਤ ਨਾਲ ਆਪਣੀ ਸਰਕਾਰ ਦੁਬਾਰੇ ਬਣਾਈ ਹੈ ਹਰਿਆਣਾ ਵਿੱਚ, ਕਿਉਂਕਿ ਜਿਸ ਤਰ੍ਹਾਂ ਦੀ ਇੱਕ ਐਂਟੀ ਇਨਕੰਬੈਂਸੀ ਜੋ ਮਾਹੌਲ ਸੀਗਾ ਹਰਿਆਣਾ ਵਿੱਚ ਬਣਿਆ ਹੋਇਆ ਸਥਾਪਤੀ ਵਿਰੋਧੀ, ਉਹਦੇ ਬਾਵਜੂਦ ਭਾਰਤੀ ਜਨਤਾ ਪਾਰਟੀ ਬਹੁਮਤ ਲਿਜਾਣ ਵਿੱਚ ਸਖਤ ਜੋ ਕਾਮਯਾਬ ਹੋਈ ਹੈ। ਇਸੇ ਤਰ੍ਹਾਂ ਜੂਨ ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ ਵੀ ਅਜਿਹੇ ਹਾਲਾਤ ਵਿੱਚ ਹੀ ਉੱਥੇ ਭਾਰਤੀ ਜਨਤਾ ਪਾਰਟੀ ਐਨ ਡੀ ਏ ਗੱਠਜੋੜ ਦੁਆਰੇ ਸਰਕਾਰ ਬਣਾਉਣ 'ਚ ਜਿਵੇਂ ਕਾਮਯਾਬ ਰਿਹਾ, ਤਾਂ ਉਹਨਾਂ ਨੂੰ ਲੱਗਦਾ ਹੈ ਕਿ ਵਕਤ ਸਾਡਾ ਹੀ ਹੈ। ਪਰ ਵਕਤ ਹਮੇਸ਼ਾ ਕਿਸੇ ਦਾ ਨਹੀਂ ਰਹਿੰਦਾ, ਇਹ ਬਦਲਦਾ ਰਹਿੰਦਾ ਹੈ ਅਤੇ ਆਖਰ ਫੈਸਲਾ ਲੋਕਾਂ ਨੇ ਹੀ ਕਰਨਾ ਹੁੰਦਾ ਹੈ। ਅੱਜ ਹੋਵੇ ਜਾਂ ਕੱਲ੍ਹ ਹੋਵੇ, ਇਹ ਫੈਸਲਾ ਲੋਕਾਂ ਨੇ ਕਰਨਾ ਹੈ। ਔਰ ਕਿਸਾਨਾਂ ਦੀ ਹੁਣ ਮੰਗ ਇਹੀ ਹੈ ਕਿ ਜਾਂ ਤਾਂ ਸਾਡੇ ਨਾਲ ਗੱਲ ਕਰੋ ਜਾਂ ਸਾਨੂੰ delhi ਜਾਣ ਦਿਓ। ਜਿਵੇਂ ਛੇ ਦਸੰਬਰ ਨੂੰ ਨਹੀਂ ਜਾਣ ਦਿੱਤਾ ਗਿਆ, ਹੁਣ ਭਲਕੇ ਦੁਬਾਰੇ ਉਹਨਾਂ ਨੇ ਫਿਰ ਅੱਠ ਦਸੰਬਰ ਨੂੰ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਮੁੜ ਭੇਜਣ ਦਾ ਉਹਨਾਂ ਨੇ ਐਲਾਨ ਕੀਤਾ ਹੈ। ਦੇਖਦੇ ਹਾਂ ਉਦੋਂ ਕੀ ਹੁੰਦਾ ਹੈ, ਪਤਾ ਹੀ ਕੀ ਹੋਣਾ ਹੈ। ਪਰ ਗੱਲ ਇਹ ਹੈ ਕਿ ਸਰਕਾਰ ਗੱਲਬਾਤ ਕਰਨ ਲਈ ਕਿਵੇਂ ਵੀ ਤਿਆਰ ਨਹੀਂ। ਜੇ ਅੱਜ ਦੀ ਗੱਲ ਤਾਜ਼ਾ ਦੇਖੀ ਜਾਏ, ਅੱਜ ਜੋ ਦੇਸ਼ ਦਾ ਨਵਾਂ ਜੋ ਕੇਂਦਰ ਸਰਕਾਰ ਦਾ ਬਜਟ ਆਉਣਾ ਹੈ, ਆਮ ਬਜਟ, ਉਸ ਵਾਸਤੇ ਕੇਂਦਰ ਸਰਕਾਰ ਨੇ ਕਿਸਾਨ ਧਿਰਾਂ ਨਾਲ ਗੱਲਬਾਤ ਕੀਤੀ ਹੈ, ਮੀਟਿੰਗ ਕੀਤੀ, ਜਿਹੜੀ ਮੀਟਿੰਗ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਜੀ ਦੀ ਪ੍ਰਧਾਨਗੀ ਹੇਠ ਹੋਈ। ਉਸ ਮੀਟਿੰਗ ਵਿੱਚ ਵੀ ਸਰਕਾਰ ਨੇ ਕੁਝ ਕਿਸਾਨ ਜਥੇਬੰਦੀਆਂ ਨੂੰ, ਉਹਨਾਂ ਦੇ ਨੁਮਾਇੰਦਿਆਂ ਨੂੰ ਸੱਦਿਆ, ਪਰ ਹੈਰਾਨੀ ਦੀ ਗੱਲ ਹੈ ਕਿ ਉਸ ਵਿੱਚ ਅੰਦੋਲਨਕਾਰੀ ਕਿਸਾਨ ਧਿਰਾਂ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰ ਦਿੱਤਾ ਗਿਆ। ਉਸ ਮੀਟਿੰਗ ਵਿੱਚ ਜਿਹੜੀ ਅੱਜ ਹੋਈ, ਉਸ ਦੇ ਨਤੀਜੇ ਕੀ ਹਨ, ਹਲੇ ਉਹ ਸਾਹਮਣੇ ਆਣੇ ਹਨ। ਪਰ ਉਸ ਮੀਟਿੰਗ ਵਿੱਚ punjab ਦੀ ਨੁਮਾਇੰਦਗੀ ਇੱਕ ਬਹੁਤ ਹੀ ਘੱਟ ਜਾਣੇ ਜਾਂਦੇ ਆ, ਜਮਾਂ ਹੀ ਜਿਸ ਨੂੰ ਅਸੀਂ ਜਾਣਦੇ ਨਹੀਂ, ਕੋਈ ਜਥੇਬੰਦੀ ਹੈ। ਕਈ ਇਸ ਤਰ੍ਹਾਂ ਦੇ ਨਾਮ ਨਹਿ ਜਥੇਬੰਦੀਆਂ ਕੰਮ ਕਰਦੀਆਂ ਹਨ ਅਤੇ ਹੋ ਸਕਦਾ ਪਤਾ ਨਹੀਂ ਕਿੰਨਾ ਕੁ ਆਧਾਰ ਹੈ, ਪਰ ਜੋ ਸਰਕਾਰ ਨੇ ਉਹਨਾਂ ਨੂੰ ਬੁਲਾਇਆ, ਭਾਰਤ ਕ੍ਰਿਸ਼ਕ ਸਮਾਜ, ਇਸ ਜਥੇਬੰਦੀ ਨੇ punjab ਦੀ ਨੁਮਾਇੰਦਗੀ ਕੀਤੀ ਹੈ। ਇਹਦੇ ਆਗੂ ਹਨ ਅਜੇ ਵੀਰ ਜਾਖੜ, ਉਹ ਮੀਟਿੰਗ ਵਿੱਚ ਸ਼ਾਮਲ ਹੋਏ। ਪਰ ਮੁੱਖ ਜੋ ਜਥੇਬੰਦੀਆਂ, ਚਾਹੇ ਉਹ ਪਹਿਲੇ ਇਤਿਹਾਸਕ ਜੋ ਕਿਸਾਨ ਅੰਦੋਲਨ ਵਾਲੀਆਂ ਸੀ ਜਾਂ ਹੁਣ ਵਾਲੀਆਂ, ਕਿਉਂਕਿ ਹੁਣ ਬਹੁਤ ਸਾਰੀਆਂ ਜਥੇਬੰਦੀਆਂ, ਮੁੱਖ ਜਥੇਬੰਦੀਆਂ ਇਸ ਅੰਦੋਲਨ ਵਿੱਚ ਤਾਂ ਜਿਹੜਾ ਮੌਜੂਦਾ ਅੰਦੋਲਨ ਹੈ ਹਿੱਸਾ ਨਹੀਂ ਰਹੇ, ਉਹਨਾਂ ਨੂੰ ਵੀ ਸਰਕਾਰ ਨੇ ਇਸ ਮੀਟਿੰਗ ਵਿੱਚ ਬੁਲਾਉਣਾ ਜ਼ਰੂਰੀ ਨਹੀਂ ਸਮਝਿਆ, ਬਲਕਿ ਅਲੱਗ ਕੁਛ ਹੋਰ ਜਥੇਬੰਦੀਆਂ ਨੂੰ ਬੁਲਾਇਆ ਹੈ, ਕਿਉਂਕਿ ਉਹ ਕਿਸਾਨਾਂ ਨਾਲ ਕੋਈ ਵੀ ਗੱਲਬਾਤ ਕਰਨ ਲਈ ਤਿਆਰ ਨਹੀਂ। ਅਤੇ ਇਹ ਜੋ ਹੈ, ਇਹ ਇੱਕ ਲੋਕਤੰਤਰ ਲਈ ਅਤੇ ਇੱਕ ਸੱਭਿਅਕ ਸਮਾਜ ਲਈ ਵਧੀਆ ਤਰੀਕਾ ਨਹੀਂ ਹੈ। ਇਸ ਤਰ੍ਹਾਂ ਤਾਂ ਜੇ ਜਦੋਂ ਤੱਕ ਗੱਲਬਾਤ ਨਹੀਂ ਹੋਵੇਗੀ, ਜਦੋਂ ਤਾਂ ਕੋਈ ਵੀ ਮਸਲਾ ਹੱਲ ਨਹੀਂ ਹੋਵੇਗਾ, ਰੇੜਕਾ ਬਣਿਆ ਰਹੇਗਾ। ਇਸ ਅੰਦੋਲਨ ਕਾਰਨ ਸ਼ੰਭੂ ਬਾਰਡਰ ਤੇ, ਆਪਣੇ ਢਾਬੀ ਗੁੱਜਰਾਂ ਬਾਰਡਰ ਤੇ ਜਿਹੜੇ ਸਥਾਨਕ ਲੋਕ ਹਨ, ਉਹਨਾਂ ਨੂੰ ਵੀ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਆਵਾਜਾਈ ਪੂਰੀ ਤਰ੍ਹਾਂ ਠੱਪ ਹੈ। ਲੋਕ, ਬਿਮਾਰ ਲੋਕ ਇੱਕ ਤੋਂ ਦੂਜੇ ਪਾਸੇ ਲਿਜਾਣਾ ਜਾਂ ਆਮ ਲੋਕਾਂ ਜਾਣਾ, ਕਈ ਕਈ ਕਿਲੋਮੀਟਰਾਂ ਦਾ ਉਹਨਾਂ ਨੂੰ ਵਲ ਪਾ ਕੇ ਜਾਣਾ ਪੈ ਰਿਹਾ ਹੈ। ਪਰ ਇਸ ਦੀ ਸਰਕਾਰਾਂ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਸਮੱਸਿਆ ਆਮ ਲੋਕਾਂ ਨੂੰ ਹੈ, ਭੁਗਤਦੀਆਂ ਰਹਿਣ ਸਰਕਾਰਾਂ ਨੂੰ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਫਰਕ ਪੈਣਾ ਚਾਹੀਦਾ ਹੈ, ਕਿਉਂਕਿ ਦੇਸ਼ ਲੋਕਤੰਤਰ ਦੇ ਮੁਤਾਬਕ ਚੱਲਦਾ ਹੈ ਤੇ ਇੱਥੇ ਸਰਕਾਰ ਹੈ ਜੋ ਉਹ ਲੋਕਾਂ ਦੀ ਸਰਕਾਰ ਹੁੰਦੀ ਹੈ ਤੇ ਲੋਕਾਂ ਦੀ ਹੋਣੀ ਚਾਹੀਦੀ ਹੈ। ਤੇ ਪਤਾ ਨਹੀਂ ਹੁਣ ਕਦੋਂ ਸੁਮੱਤ ਆਵੇਗੀ। ਇਹੋ ਅਰਦਾਸ ਕੀਤੀ ਜਾ ਕਿ ਸਰ ਇਹਨਾਂ ਨੂੰ ਸੁਮੱਤ ਬਖਸ਼ੇ। ਇਹ ਜ਼ਰੂਰੀ ਨਹੀਂ ਅੰਦੋਲਨਕਾਰੀਆਂ ਨੂੰ ਅੱਗੇ ਜਾਣ ਦੇਵੇ, ਪਰ ਉਹਨਾਂ ਦੀ ਗੱਲਬਾਤ ਕਰਕੇ ਉਹਨਾਂ ਦੇ ਮਸਲੇ ਜ਼ਰੂਰ ਨਿਬੇੜੇ, ਜੋ ਵੀ ਜਿਵੇਂ ਵੀ ਹੋ ਸਕਦਾ ਹੈ ਗੱਲਬਾਤ ਕਰੇ। ਸੋ ਇਹ ਬਹੁਤ ਜ਼ਰੂਰੀ ਹੈ, ਸਮੇਂ ਦੀ ਮੰਗ ਹੈ। ਤੇ ਅੱਜ ਦੀ ਸਾਡੀ ਇਹ ਵੇਲੇ ਦੀ ਗੱਲ ਸੀ। ਇਸ ਨੂੰ ਜੇ ਤੁਹਾਨੂੰ ਚਰਚਾ ਪਸੰਦ ਆਈ ਹੋਵੇ, ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ Punjabi Tribune ਦੇ ਜੋ Facebook ਪੇਜ ਹੈ, ਇਸ ਨੂੰ ਫੋਲੋ ਵੀ ਕਰੋ, ਲਾਈਕ ਕਰੋ। Punjabi Tribune ਨੂੰ ਟਵਿੱਟਰ ਤੇ ਵੀ ਹੁਣ ਤੁਸੀਂ ਦੇਖ ਸੁਣ ਸਕਦੇ ਹੋ। ਟਵਿੱਟਰ, Punjabi Tribune ਦਾ ਟਵਿੱਟਰ ਹੈਂਡਲ ਹੈ, ਜਿਸ ਨੂੰ ਹੁਣ ਐਕਸ ਕਹਿੰਦੇ ਹਨ, ਪੀ ਟ੍ਰਿਬਿਊਨ ਆਨਲਾਈਨ। ਤੇ ਇਸ ਨੂੰ ਇੱਥੇ ਤੁਸੀਂ ਜਾ ਕੇ, ਇਸ ਹੈਂਡਲ ਤੇ ਜਾ ਕੇ ਤੁਸੀਂ Punjabi Tribune ਨੂੰ ਟਵਿੱਟਰ ਤੇ ਵੀ ਫੋਲੋ ਕਰ ਸਕਦੇ ਹੋ। ਸੋ ਇਹ ਸੀ ਅੱਜ ਦੀ ਵੇਲੇ ਦੀ ਗੱਲ। ਭਲਕੇ ਇੱਕ ਹੋਰ ਨਵੇਂ ਵਿਸ਼ੇ ਨਾਲ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦਿਓ ਇਜਾਜ਼ਤ। ਧੰਨਵਾਦ, ਸ਼ੁਕਰੀਆ।